ਜਿਹੜੇ ਸੱਚਾ ਪਿਆਰ ਕਰਦੇ ਨਾ ਬਾਬਾ ਦੀਪ ਸਿੰਘ ਨੂੰ, ਉਹ ਕਮੈਂਟਾਂ 'ਚ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਪੂਰੀ ਵੀਡੀਓ ਦੇਖੋ ਤੇ ਸ਼ੇਅਰ ਕਰਿਓ। ਧੰਨ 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 ਬਾਬਾ ਦੀਪ ਸਿੰਘ ਜੀ। ਦੇਖੋ, ਬਾਬਾ ਜੀ ਦਾ ਨਾਮ ਪੁਕਾਰਦੇ ਹੀ ਪਤਾ ਨਹੀਂ ਕਿੰਨੇ ਜਨਮਾਂ ਦੇ ਕਸ਼ਟ ਕੱਟੇ ਜਾਂਦੇ ਆ। ਜ਼ਿੰਦਗੀ 'ਚੋਂ ਟੈਨਸ਼ਨਾਂ, ਵਿਕਾਰ, ਬਿਮਾਰੀਆਂ ਆਪਣੇ ਆਪ ਹੀ ਦੂਰ ਹੋ ਜਾਂਦੀਆਂ। ਬਾਬਾ ਦੀਪ ਸਿੰਘ ਦਾ ਨਾਮ ਇੰਨਾ ਪਵਿੱਤਰ ਹੈ ਕਿ ਜਿਹੜਾ ਇਨਸਾਨ ਦਿਲ 'ਚ ਸ਼ਰਧਾ ਪੂਰਵਕ ਅੱਖਾਂ ਬੰਦ ਕਰਕੇ ਬਾਬਾ ਜੀ ਨੂੰ ਯਾਦ ਹੀ ਕਰਦਾ ਨਾ, ਕੋਈ ਮੁਸ਼ਕਲ ਘੜੀ 'ਚ ਫਸਿਆ ਆ, ਕੋਈ ਐਸੇ ਹਾਲਾਤਾਂ 'ਚ ਫਸਿਆ ਹੈ ਜਿੱਥੇ ਉਹਨੂੰ ਕੋਈ ਬਚਾ ਨਹੀਂ ਸਕਦਾ ਹੁਣ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਸਿਰਫ ਇੰਨਾ ਹੀ ਕਹਿ ਦੇ ਨਾ, ਤੇ ਬਾਬਾ ਦੀਪ ਸਿੰਘ ਜੀ ਉਹਦੀ ਰਾਖੀ ਕਰਨ ਲਈ ਉੱਥੇ ਹੀ ਪਹੁੰਚ ਜਾਂਦੇ ਆ। ਮੈਂ ਕਹਿੰਦਾ ਤੁਹਾਨੂੰ ਕੋਈ ਕੁਝ ਕਰ ਹੀ ਨਹੀਂ ਸਕਦਾ ਜੇ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਹੈ ਨਾ। ਇੱਥੇ ਜਿੰਨੀਆਂ ਮਰਜ਼ੀ ਵੱਡੀਆਂ ਸ਼ਕਤੀਆਂ ਬੈਠੀਆਂ ਹੋਣ, ਪੂਰੀ ਦੁਨੀਆ ਇੱਕ ਪਾਸੇ ਹੋ ਜੇ, ਤੁਹਾਨੂੰ ਹਰਾਨ ਪਾਸੇ ਲੱਗ ਜੇ ਕਿ ਆਪਾਂ ਇਹਦਾ ਨਹੀਂ ਕੁਝ ਬਣਨ ਦੇਣਾ, ਪਰ ਜੇ ਮੇਰੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਦਾ ਹੱਥ ਹੈ ਤੁਹਾਡੇ ਸਿਰ ਤੇ, ਤਾਂ ਉਹ ਤਾਂ ਤੁਹਾਨੂੰ ਐਸੀ ਜਗ੍ਹਾ ਤੇ ਬਿਠਾ ਦੇਣਗੇ ਜਿੱਥੇ ਬਹਿਣਾ ਵੀ ਪਤਾ ਨਹੀਂ ਕਿੰਨੀ ਕੁ ਦੁਨੀਆ ਦਾ ਖੁਆਬ ਹੋਏਗਾ। ਸਵੇਰੇ ਉੱਠਦੇ ਹੀ ਇਹੋ ਹੀ ਕਹਿਣਾ ਬਸ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਕਰਨਾ, ਤੁਸੀਂ ਕਰਨਾ। ਜਿਹੜਾ ਮਰਜ਼ੀ ਕਾਰਜ ਹੋਵੇ ਤੁਹਾਡਾ, ਵਿਆਹ, ਪੜ੍ਹਾਈ, ਨੌਕਰੀ, ਕਾਰੋਬਾਰ, ਕੁਝ ਵੀ ਹੈ, ਤੁਸੀਂ ਬਸ ਇੰਨਾ ਹੀ ਕਹਿਣਾ ਕਿ ਬਾਬਾ ਜੀ, ਤੁਸੀਂ ਉਹ ਕਰਨਾ ਸਭ ਕੁਝ, ਤੁਸੀਂ ਉਹ ਕਰਨਾ। ਤਾਂ ਯਕੀਨ ਮੰਨਿਓ, ਤੁਹਾਡੇ ਰਾਹ 'ਚ ਜਿੰਨੀਆਂ ਮਰਜ਼ੀ ਰੁਕਾਵਟਾਂ ਆਉਣ, ਬਾਬਾ ਦੀਪ ਸਿੰਘ ਨੇ ਆਪਣੇ ਆਪ ਹੀ ਤੁਹਾਡੇ ਸਾਰੇ ਕੰਮ ਕਰਾ ਦੇਣੇ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿੱਥੋਂ ਕਿੱਥੋਂ ਕੰਮ ਬਣ ਜਾਣੇ ਨਾ, ਤੁਸੀਂ ਆਪ ਹੈਰਾਨ ਹੋ ਜਾਣਾ।